ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦਾ ਇੱਕ ਨਵਾਂ ਵਿਸ਼ਾ ਲੈ ਕੇ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਅਤੇ ਉਹਨਾਂ ਦੇ ਨਾਲ ਯੂਨੀਅਨ ਦੇ ਨੁਮਾਇੰਦੇ ਜੋ ਖੜ੍ਹੇ ਹੋਏ ਨੇ। ਸੋ ਤਸਵੀਰਾਂ ਬਿਆਨ ਕਰ ਰਹੀਆਂ ਕਿ ਕਿਸੇ ਖਾਸ ਮੁੱਦੇ ਦੇ ਉੱਪਰ ਜਿਹੜੀ ਮੀਟਿੰਗ ਹੋਈ ਸੀ। ਸੋ ਕਿਸ ਮੁੱਦੇ ਦੇ ਉੱਪਰ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਵਿਸ਼ੇ ਜਿਹੜੇ ਉਸ ਮੀਟਿੰਗ ਦੇ ਵਿੱਚ ਰੱਖੇ ਗਏ ਹੈ ਅਤੇ ਅਧਿਆਪਕਾਂ ਵੱਲੋਂ ਕਿਹੜੀਆਂ ਮੰਗਾਂ ਜਿਹੜੀਆਂ ਆਪਣੀਆਂ ਉਹ ਰੱਖੀਆਂ ਗਈਆਂ ਸੀ, ਸੋ ਕਿਹੜੇ ਕਿਹੜੇ ਜਿਹੜੀ ਉਹਦੀ ਅਪਡੇਟ ਨਿਕਲ ਕੇ ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ 3704 ਯੂਨੀਅਨ ਦੀ ਵਿੱਤ ਮੰਤਰੀ ਨਾਲ ਹੋਈ ਮੀਟਿੰਗ। ਪਿਛਲੇ ਲੰਮੇ ਸਮੇਂ ਤੋਂ 3704 ਯੂਨੀਅਨ ਦੇ ਜਿਹੜੇ ਨੁਮਾਇੰਦੇ ਨੇ, ਅਧਿਆਪਕ ਸਾਹਿਬਾਨ ਨੇ, ਉਹ PAY SCALE ਸੰਬੰਧੀ ਜਿਹੜਾ ਆਪਣਾ ਉਹ ਮੰਗ ਕਰ ਰਹੇ, ਕਿਉਂਕਿ ਆਪਾਂ ਜਾਣਦੇ ਹਾਂ ਕਿ 3704 ਅਧਿਆਪਕਾਂ ਦੇ ਉੱਪਰ 7th ਪੇ ਜਿਹੜਾ ਕਮਿਸ਼ਨ ਹੈ ਉਹ ਲਾਗੂ ਕੀਤਾ ਗਿਆ ਹੈ, ਜਦਕਿ ਅਧਿਆਪਕ 6ਵੇਂ ਪੇ ਕਮਿਸ਼ਨ ਦੀ ਮੰਗ ਕਰ ਰਹੇ ਹੈ। ਕਿਉਂਕਿ 6ਵੇਂ ਪੇ ਕਮਿਸ਼ਨ ਦੀ ਮੰਗ ਇਸ ਕਰਕੇ ਕਰ ਰਹੇ ਆ ਕਿਉਂਕਿ ਪੰਜਾਬ ਦੇ ਜਿਹੜੇ ਬਾਕੀ ਅਧਿਆਪਕ ਨੇ, 17/7/20 ਜਿਹੜਾ ਨੋਟੀਫਿਕੇਸ਼ਨ ਤੁਸੀਂ ਆਇਆ ਸੀ ਦੋਸਤੋ, ਉਹਦੇ ਸੋਧ ਦੇ ਅਕੋਰਡਿੰਗ ਅਧਿਆਪਕਾਂ ਦੇ ਉੱਪਰ 7ਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ। ਸੋ ਜਿਹਦੇ ਨਾਲ ਸਿੱਧਣ ਸਿੱਧਾ 10 ਤੋਂ 12 ਹਜ਼ਾਰ ਰੁਪਏ ਦਾ ਫਰਕ ਹਰ ਮਹੀਨੇ ਦਾ ਅਧਿਆਪਕਾਂ ਦੀ ਤਨਖਾਹ ਦੇ ਉੱਪਰ ਪੈ ਰਿਹਾ। ਸੋ ਅਧਿਆਪਕਾਂ ਨੂੰ ਘਾਟਾ ਇਸ ਚੀਜ਼ ਦਾ ਝੱਲਣਾ ਪੈ ਰਿਹਾ। ਸੋ ਜੋ ਕਿ ਜੇ ਕੋਈ ਦੋਸਤੋ ਦੇਖੀ ਜੇ 1000 2000 ਦੀ ਗੱਲ ਹੋਵੇ, ਵੈਸੇ ਤਾਂ ਉਹ ਵੀ ਬਹੁਤ ਜ਼ਿਆਦਾ ਤਾਂ, ਪਰ ਫਿਰ ਵੀ 10,000 ਤੋਂ 12,000 ਰੁਪਏ ਦਾ ਫਰਕ ਹੈ। ਸੋ ਜਾਂ ਕਾਫੀ ਵੱਡਾ ਫਰਕ ਜਿਹੜਾ ਦੇਖਣ ਨੂੰ ਮਿਲਿਆ। ਇਸੇ ਕਰਕੇ ਅਧਿਆਪਕ 6ਵੇਂ ਪੇ ਕਮਿਸ਼ਨ ਦੀ ਮੰਗ ਕਰ ਰਹੇ। ਸੋ ਇਸ ਕਰਕੇ ਸੂਬਾ ਪ੍ਰਧਾਨ ਹਰਜਿੰਦਰ ਸਿੰਘ ਦੀ ਅਗਵਾਈ ਹੇਠ ਹਰਪਾਲ ਸਿੰਘ ਚੀਮਾ ਜੀ ਨਾਲ ਮੀਟਿੰਗ ਕੀਤੀ ਗਈ ਅਤੇ ਇਸ ਮੀਟਿੰਗ ਵਿੱਚ ਪੰਜਾਬ PAY SCALE ਸੰਬੰਧੀ ਮੰਗ ਰੱਖੀ ਗਈ, ਜਿਸ ਵਿੱਚ ਮੰਤਰੀ ਵੱਲੋਂ ਵਿੱਤ ਸਕੱਤਰ ਅਤੇ ਸਿੱਖਿਆ ਸਕੱਤਰ ਨੂੰ ਇਸ ਮਾਮਲੇ ਜਲਦ ਹੱਲ ਕਰਨ ਦਾ ਜਿਹੜਾ ਉਹ ਕਿਹਾ ਗਿਆ। ਉਹਨਾਂ ਵੱਲੋਂ ਹਾਈ ਕੋਰਟ ਵੱਲੋਂ ਆਏ ਹੁਕਮ ਦਾ ਵੀ ਹਵਾਲਾ ਦਿੰਦੇ ਦੱਸਿਆ ਗਿਆ ਕਿ ਹਾਈ ਕੋਰਟ ਵੱਲੋਂ ਵੀ ਉਹਨਾਂ ਨੂੰ ਇਸ ਮਾਮਲੇ ਸੰਬੰਧੀ ਹਦਾਇਤ ਦਿੱਤੀ ਗਈ ਹੈ ਅਤੇ ਜਲਦੀ ਪਟੀਸ਼ਨਰ ਨੂੰ ਪੰਜਾਬ PAY SCALE ਸੰਬੰਧੀ ਸਪੀਕਿੰਗ ਆਰਡਰ ਜਾਰੀ ਹੋ ਜਾਵੇਗਾ। ਸੋ ਇੱਕ ਉਮੀਦ ਜਿਹੜੀ 3704 ਅਧਿਆਪਕਾਂ ਦੇ ਲਈ ਆ ਰਹੀ ਹੈ ਕਿ ਜਲਦ ਹੀ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ 3704 ਅਧਿਆਪਕਾਂ ਦਾ PAY SCALE ਸੰਬੰਧੀ ਜਿਹੜਾ ਉਹ ਕੇਸ ਹੈ ਉਹ ਜਲਦੀ ਹੀ ਉਹਨਾਂ ਦੇ ਹੱਕ ਦੇ ਵਿੱਚ ਆਏਗਾ। ਸੋ ਜਿਹੜੇ ਮੇਰੇ ਭੈਣ ਭਰਾ ਪਟੀਸ਼ਨਰ ਬਣੇ ਹੈ, ਸੋ ਇੱਕ ਦੋਸਤੋ ਥੋੜ੍ਹੀ ਜਿਹੀ ਰਾਏ ਤੁਹਾਨੂੰ ਨਿੱਜੀ ਦੇ ਦਈਏ, ਜਦੋਂ ਵੀ ਕਿਤੇ ਇਸ ਤਰ੍ਹਾਂ ਦੇ ਕੋਈ ਕੇਸਸ ਆਉਂਦੇ ਹੈ, ਤੁਹਾਨੂੰ ਪਟੀਸ਼ਨਰ ਬਣਨ ਵਾਸਤੇ ਕਿਹਾ ਜਾਂਦਾ ਤਾਂ ਪਟੀਸ਼ਨਰ ਜ਼ਰੂਰ ਬਣਿਆ ਕਰੋ, ਠੀਕ ਹੈ। ਆਪਾਂ ਨੂੰ ਇੱਕ ਵਾਰੀ ਜ਼ਰੂਰ ਲੱਗਦਾ ਵੀ ਪੈਸੇ ਲੱਗਦੇ ਆ, ਪਰ ਬਾਅਦ ਦੇ ਵਿੱਚ ਕਈ ਵਾਰ ਸਰਕਾਰਾਂ ਇਹ ਹੁੰਦੀਆਂ ਕਿ ਉਹ ਲਾਭ ਇਕੱਲੇ ਪਟੀਸ਼ਨਰਾਂ ਨੂੰ ਹੀ ਦੇ ਦਿੱਤਾ ਜਾਂਦਾ, ਠੀਕ ਹੈ ਜੀ, ਉਹ ਦੂਸਰਾ ਜਨਰਲਾਈਜ਼ ਨਹੀਂ ਹੁੰਦਾ। ਪਰ ਅਖੀਰ ਵੈਸੇ ਹੁੰਦਾ ਵੀ ਜਿਹੜੀ ਭਰਤੀ ਇੱਕ ਭਰਤੀ ਹੈ ਉਹਨਾਂ ਦੇ ਉੱਪਰ ਇਹ ਜਨਰਲਾਈਜ਼ ਹੋ ਜਾਂਦਾ, ਪਰ ਫਿਰ ਵੀ ਜਿੰਨੇ ਜ਼ਿਆਦਾ ਪਟੀਸ਼ਨਰ ਹੋਣਗੇ ਉਨਾ ਜ਼ਿਆਦਾ ਕੇਸ ਸਟਰੋਂਗ ਹੋਊਗਾ। ਸੋ ਉਨਾ ਜਲਦੀ ਹੀ ਮੈਨੇ ਖਿਆਲ ਵੀ ਇਹ ਮਸਲੇ ਹੱਲ ਹੋ ਜਾਂਦੇ ਹੁੰਦੇ ਆ।
ਸੋ ਪਟੀਸ਼ਨਰ ਨੂੰ ਜਲਦੀ ਹੀ ਜਿਹੜਾ ਉਹ ਤਨਖਾਹ ਕਮਿਸ਼ਨ ਦੇ ਵੱਲੋਂ ਜਿਹੜਾ ਉਹ ਛੇਵਾਂ ਪੇ ਕਮਿਸ਼ਨ ਲਾਗੂ ਹੋਊਗਾ। ਸੋ ਦੂਸਰਾ ਮੁੱਦਾ ਸੀਗਾ ਜੀ ਦੋਸਤੋ, ਰੀਕਾਸਟ ਲਿਸਟਾਂ ਦੇ ਮਸਲੇ ਬਾਰੇ ਵੀ ਉਚੇਚੇ ਤੌਰ 'ਤੇ ਮੰਤਰੀ ਨਾਲ ਗੱਲਬਾਤ ਕੀਤੀ ਗਈ। ਉਹਨਾਂ ਸਿੱਖਿਆ ਸੈਕਟਰੀ ਨੂੰ ਉਸੇ ਸਮੇਂ ਹੀ ਕਿਹਾ ਗਿਆ ਕਿ ਕਿਸੇ ਵੀ ਮੁਲਾਜ਼ਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਬਹੁਤ ਜਿਵੇਂ ਕਹਿੰਦੇ ਵੀ ਖੁਸ਼ੀ ਦੀ ਗੱਲ ਹੈ ਕਿ ਵਿਭਾਗ ਵੱਲੋਂ ਇਹ ਜ਼ਾਹਿਰ ਕੀਤਾ ਜਾ ਰਿਹਾ ਕਿ ਕਿਸੇ ਵੀ ਅਧਿਆਪਕ ਦਾ ਨੁਕਸਾਨ ਨਹੀਂ ਕੀਤਾ ਜਾਊਗਾ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਅਧਿਆਪਕਾਂ ਨੂੰ ਉਹਨਾਂ ਦੀ ਨੌਕਰੀ ਤੋਂ ਨਹੀਂ ਬਰਖਾਸਤ ਕੀਤਾ ਜਾਊਗਾ। ਸੋ ਦੂਸਰੀ ਗੱਲ ਹੈ ਜਿਹੜੀ ਕਿ ਪੋਸਟਾਂ ਜਾਰੀ ਕਰਕੇ ਐਡਜਸਟ ਕਰਨਾ ਪਿਆ ਤਾਂ ਕੀਤਾ ਜਾਏਗਾ। ਇਸ ਮੀਟਿੰਗ ਵਿੱਚ ਜਗਜੀਵਨ ਜੋਤ ਸਿੰਘ, ਦਵਿੰਦਰ ਕੁਮਾਰ, ਗੁਰਪ੍ਰੀਤ ਸਿੰਘ, ਯਾਦਵਿੰਦਰ ਸਿੰਘ ਅਤੇ ਅਧਿਆਪਕ ਮੁਲਾਜ਼ਮ ਜਿਹੜੇ ਉਹ ਸਾਥੀ ਮੌਜੂਦ ਸਨ। ਸੋ ਦੋਸਤੋ, ਇਹਨਾਂ ਦੋਸਤਾਂ ਵੱਲੋਂ ਪਹਿਲਾਂ ਤਾਂ ਇਹਨਾਂ ਸਾਰੇ ਹੀ ਅਧਿਆਪਕ ਸਾਹਿਬਾਨਾਂ ਦਾ ਅਤੇ ਜਿਹੜੇ ਯੂਨੀਅਨ ਆਗੂ ਨੇ ਬਹੁਤ ਬਹੁਤ ਧੰਨਵਾਦ ਕਿ ਇਹ ਜਿਹੜਾ ਸਮੇਂ-ਸਮੇਂ 'ਤੇ ਆਪਣਾ ਸੰਘਰਸ਼ ਕਰਦੇ ਨੇ। ਜਿੱਥੇ ਕਿਤੇ ਮੀਟਿੰਗ ਹੁੰਦੀ ਹੈ ਜਾਂ ਜਿਸ ਮੰਤਰੀ ਨੂੰ ਵੀ ਮਿਲਣਾ ਹੁੰਦਾ, ਉੱਥੇ ਜਾ ਕੇ ਜਿਹੜੀ ਆਪਣੀ ਯੂਨੀਅਨ ਦਾ ਸਾਥ ਦਿੰਦੇ ਹੈ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਹੀ ਜਿਹੜੇ ਯੂਨੀਅਨ ਦੇ ਨੁਮਾਇੰਦੇ ਨੇ। ਸੋ ਦੂਸਰੀ ਗੱਲ ਦੋਸਤੋ, ਦੇਖ ਲਓ ਇੰਨਾ ਸਮਾਂ ਦੇਖੋ ਕਿਤੇ ਨਾ ਕਿਤੇ ਇਹਨਾਂ ਯੂਨੀਅਨ ਦੇ ਉੱਪਰ ਜਾਂ ਖਰਚਾ ਜਿਹੜਾ ਜ਼ਰੂਰ ਆਉਂਦਾ। ਸੋ ਫੰਡ ਵਗੈਰਾ ਵੀ ਦੇਖੋ ਕੋਈ ਜ਼ਿਆਦਾ ਨਹੀਂ ਹੁੰਦਾ। ਜੇ ਕੋਈ ਸਾਲ ਦਾ ਤੁਸੀਂ 500-400 ਰੁਪਈਆ ਖਰਚ ਕਰ ਦਿੰਦੇ ਹੋ, ਦੇਖੋ ਜੇ 500 ਰੁਪਈਆ ਤੁਸੀਂ ਖਰਚ ਕਰਦੇ ਹੋ ਤਾਂ 500 ਦੇ ਬਦਲੇ ਤੁਸੀਂ ਦੇਖੋ ਪਤਾ ਨਹੀਂ ਕਿੰਨਾ ਕੁ ਤੁਹਾਡਾ ਫਾਇਦਾ ਹੋ ਜਾਣਾ। ਇਸੇ ਤਰ੍ਹਾਂ ਹੀ ਜੇਕਰ ਪਟੀਸ਼ਨਰ ਹੋ, ਪਟੀਸ਼ਨਰ ਦੇ ਵਿੱਚ 2-3 ਹਜ਼ਾਰ ਰੁਪਏ ਦੀ ਮੰਗ ਕੀਤੀ ਜਾਂਦੀ, ਵੱਧ ਤੋਂ ਵੱਧ 5000, ਤਾਂ ਉਹ ਤੁਹਾਡਾ 5000 ਪਤਾ ਹੀ ਨਹੀਂ ਕਿੰਨੇ ਕੁ ਜਿਹੜਾ ਦੁੱਗਣਾ ਹੋ ਕੇ ਤੁਹਾਨੂੰ ਤਿੱਗਣਾ ਹੋ ਕੇ ਮਿਲੂਗਾ। ਸੋ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਦੇਰੀ ਜਾਂ ਅਣਗਹਿਲੀ ਨਾ ਕਰਿਆ ਕਰੋ। ਜਿਹੜੇ ਯੂਨੀਅਨ ਦੇ ਫੰਡ ਹੁੰਦੇ ਆ, ਉਹ ਫੰਡ ਜ਼ਰੂਰ ਦਿਆ ਕਰੋ, ਠੀਕ ਹੈ ਜੀ, ਕਿਉਂਕਿ ਖਰਚਾ ਆਪਾਂ ਨੂੰ ਵੀ ਪਤਾ ਵੀ ਬਹੁਤ ਹੋ ਜਾਂਦਾ। ਸੋ ਦੂਸਰੇ ਪੱਤਰ ਵੱਲ ਆਪਾਂ ਰੁਖ ਕਰਦੇ ਹਾਂ, ਜੋ ਕਿ DPI ਨੂੰ ਦਿੱਤਾ ਗਿਆ 3704 ਅਧਿਆਪਕਾਂ ਦੇ ਸਾਲਾਨਾ ਵਾਧੇ ਲਈ। ਸੋ ਦੋਸਤੋ, ਆਪਾਂ ਕੁਝ ਦਿਨ ਪਹਿਲਾਂ ਵੀ ਵੀਡੀਓ ਸਾਂਝੀ ਕੀਤੀ ਸੀ, ਕੁਝ ਅਧਿਆਪਕਾਂ ਦੇ ਜਾਂ ਕੁਝ ਕਹਿ ਲਈਏ ਵੀ ਦੋਸਤਾਂ ਮਿੱਤਰਾਂ ਦੇ ਕਮੈਂਟ ਆਏ ਸੀ ਕਿ ਸਰ, ਜਿਹੜਾ ਸਾਡਾ 3704 ਦਾ ਏਰੀਅਰ ਹੈ, ਭਾਵ ਡਾਇਰੈਕਟੋਰੇਟ ਵਾਲੀ ਜਿਹੜੀ ਸੈਲਰੀ ਆ ਸਾਡੀ ਅਜੇ ਤੱਕ ਨਹੀਂ ਨਿਕਲੀ। ਸੋ ਬੜਾ ਦੁੱਖ ਹੋਇਆ ਸੁਣ ਕੇ ਕਿ ਅਜੇ ਤੱਕ ਤਕਰੀਬਨ 4 ਸਾਲ ਹੋ ਗਏ ਉਹਨਾਂ ਅਧਿਆਪਕਾਂ ਨੂੰ ਵਿਚਾਰਿਆਂ ਨੂੰ ਉਹਨਾਂ ਦਾ ਜਿਵੇਂ ਕਹਿ ਦਈਏ ਵੀ ਹੱਕ ਨਹੀਂ ਮਿਲਿਆ। ਸੋ ਇਸ ਦੇ ਸੰਬੰਧ ਵਿੱਚ 3704 ਅਧਿਆਪਕਾਂ ਵੱਲੋਂ ਵੀ ਬੜਾ ਵਧੀਆ ਜਿਹੜਾ ਇੱਕ ਪੱਤਰ ਲਿਖ ਕੇ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਉਹ ਦਿੱਤਾ ਗਿਆ ਵਿਭਾਗ ਨੂੰ ਕਿ ਜਲਦ ਹੀ ਉਹਨਾਂ ਦਾ ਜਿਹੜਾ ਹੱਕ ਹੈ ਜਾਂ ਉਹਨਾਂ ਦਾ ਏਰੀਅਰ ਬਣਦਾ, ਉਹਨਾਂ ਨੂੰ ਜਲਦੀ ਦਿੱਤਾ ਜਾਵੇ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਗਜੀਵਨ ਜੋਤ ਸਿੰਘ ਜੀ ਜੋ ਕਿ 3704 ਅਧਿਆਪਕ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਹਰ ਸਮੇਂ 'ਤੇ ਜਿਵੇਂ ਕਹਿੰਦੇ ਵੀ ਜਿੰਨੀ ਉਹਨਾਂ ਦੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਸਮੇਂ-ਸਮੇਂ 'ਤੇ ਉਹ ਜਿਹੜਾ ਇਹਨਾਂ ਦਾ ਯੂਨੀਅਨ ਦਾ ਸਾਥ ਦੇ ਕੇ ਆਪਣਾ ਜਿਹੜੀ ਯੂਨੀਅਨ ਦੀ ਪ੍ਰਧਾਨਗੀ ਕਰਦੇ ਆ। ਸੋ ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਦੇ ਵਿੱਚ ਜਿਹੜਾ ਜੀ ਤੋੜ ਮਿਹਨਤ ਕਰ ਰਹੇ ਹੈ। ਸੋ 3704 ਮਾਸਟਰ ਕੇਡਰ ਅਧਿਆਪਕ ਜਿਨ੍ਹਾਂ ਨੇ ਫਰਵਰੀ 2021 ਵਿੱਚ ਸਿੱਖਿਆ ਵਿਭਾਗ ਵਿੱਚ ਨੌਕਰੀ ਜੁਆਇਨ ਕੀਤੀ ਸੀ ਅਤੇ ਫਰਵਰੀ 2024 ਵਿੱਚ ਆਪਣਾ ਪ੍ਰੋਬੇਸ਼ਨ ਜਿਹੜਾ ਉਹ ਕਲੀਅਰ ਕਰ ਲਿਆ ਸੀ, ਪਰੰਤੂ ਫਰਵਰੀ 2025 ਵਿੱਚ ਸਾਲਾਨਾ ਵਾਧਾ ਮਿਲਣਯੋਗ ਸੀ ਅਤੇ ਬਹੁਤ ਸਾਰੇ 37 0 ਅਧਿਆਪਕਾਂ ਨੂੰ ਸਾਲਾਨਾ ਵਾਧਾ ਮਿਲ ਵੀ ਚੁੱਕਾ ਹੈ।
ਠੀਕ ਹੈ ਜੀ। ਸੋ ਆਪਾਂ ਵੀ ਦੱਸਿਆ ਸੀ ਕਿ ਬਹੁਤ ਸਾਰੇ ਅਧਿਆਪਕ ਅਜਿਹੇ ਨੇ ਜਿਨ੍ਹਾਂ ਨੂੰ ਉਹਨਾਂ ਦਾ ਇੰਕਰੀਮੈਂਟ ਵੀ ਜਿਹੜਾ ਉਹ ਲੱਗ ਚੁੱਕਾ, ਠੀਕ ਹੈ ਜੀ। ਪਰ ਬਹੁਤ ਸਾਰੇ ਅਧਿਆਪਕ ਅਜਿਹੇ ਆ ਜਿਨ੍ਹਾਂ ਨੂੰ ਉਹਨਾਂ ਦਾ ਸਾਲਾਨਾ ਇੰਕਰੀਮੈਂਟ ਨਹੀਂ ਲੱਗਿਆ। ਸੋ ਸਾਲਾਨਾ ਇੰਕਰੀਮੈਂਟ ਤਾਂ ਦੋਸਤੋ ਕਈ ਵਾਰ ਦੂਰ ਦੀ ਗੱਲ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਏਰੀਅਰ ਵੀ ਨਹੀਂ ਮਿਲਿਆ ਡਾਇਰੈਕਟੋਰੇਟ ਵਾਲਾ, ਠੀਕ ਹੈ ਜੀ। ਸੋ ਇਸ ਦੇ ਸੰਬੰਧ ਵਿੱਚ ਉਹਨਾਂ ਨੇ ਪੱਤਰ ਜਿਹੜਾ ਉਹ ਕੀਤਾ ਹੈ, ਪਰੰਤੂ ਡੀਡੀਓ ਵੱਲੋਂ ਉਕਤ ਭਰਤੀ ਦਾ ਸਾਲਾਨਾ ਵਾਧਾ ਨਹੀਂ ਲਗਾਇਆ ਗਿਆ, ਜਿਸ ਕਾਰਨ ਉਹ ਕੰਪਿਊਟਰ ਟੈਸਟ ਦੀ ਸ਼ਰਤ ਦੱਸਦੇ ਹਨ, ਜੋ ਕਿ ਵਿਭਾਗ ਵੱਲੋਂ ਨੋਟਿਸ ਵਾਪਸ ਲੈ ਲਿਆ ਗਿਆ ਸੀ। 2018 ਤੋਂ ਬਾਅਦ ਨਾ ਤਾਂ ਵਿਭਾਗ ਵੱਲੋਂ ਅਜਿਹਾ ਕੋਈ ਟੈਸਟ ਲਿਆ ਗਿਆ ਅਤੇ ਨਾ ਹੀ ਕਿਸੇ ਹੋਰ ਭਰਤੀ ਦਾ ਸਾਲਾਨਾ ਤਨਖਾਹ ਵਾਧਾ ਇਸ ਕਾਰਨ ਰੋਕਿਆ ਗਿਆ। ਸੋ ਦੋਸਤੋ, ਤੁਸੀਂ ਸੁਣਿਆ ਵੀ ਹੋਣਾ ਜਦੋਂ ਵਿਭਾਗ ਦੇ ਵਿੱਚ ਆਏ ਸੀ ਕਿ ਇੱਕ ਕੰਪਿਊਟਰ ਟੈਸਟ ਲਿਆ ਜਾਊਗਾ ਜੀ, ਤੋਂ ਫਿਰ ਉਸ ਤੋਂ ਬਾਅਦ ਤੁਹਾਡਾ ਇੰਕਰੀਮੈਂਟ ਲਿਆ ਜਾਊਗਾ। ਪਿੱਛੇ ਜੇ ਇੱਕ ਮਤਲਬ ਪੱਤਰ ਵੀ ਜਾਰੀ ਹੋਇਆ ਸੀ, ਠੀਕ ਹੈ ਜੀ। ਪਰ ਇਸ ਤਰ੍ਹਾਂ ਦਾ ਕੁਝ ਨਹੀਂ, ਵਿਭਾਗ ਵੱਲੋਂ ਜਿਹੜਾ ਕੋਈ ਉਹ ਟੈਸਟ ਨਹੀਂ ਲਿੱਤਾ ਗਿਆ। ਸੋ ਉਸ ਤੋਂ ਪਹਿਲਾਂ ਜਿਹੜੇ ਕੁਛ ਕੁ ਕਰਮਚਾਰੀ ਅਜਿਹੇ ਨੇ ਜਿਨ੍ਹਾਂ ਦਾ ਉਹ ਸਾਲਾਨਾ ਇੰਕਰੀਮੈਂਟ ਲੱਗ ਚੁੱਕਾ ਹੈ, ਪਰ ਬਹੁਤੇ ਕਰਮਚਾਰੀ ਵਿਚਾਰੇ ਅਜਿਹੇ ਆ ਜਿਨ੍ਹਾਂ ਦਾ ਇੰਕਰੀਮੈਂਟ ਨਹੀਂ ਲੱਗਿਆ। ਸੋ ਉਸ ਦੇ ਬੇਸ ਦੇ ਉੱਪਰ ਜਿਹੜਾ ਉਹ ਉਹਨਾਂ ਨਾਲ ਜੇ ਕਹਿ ਦਈਏ ਵੀ ਆਪਾਂ ਵਿਤਕਰਾ ਹੋ ਰਿਹਾ। ਸੋ ਉਸ ਦੇ ਸੰਬੰਧ ਵਿੱਚ ਹੀ ਅਧਿਆਪਕਾਂ ਨੇ ਬੜਾ ਸੋਹਣਾ ਪੱਤਰ ਲਿਖ ਕੇ ਜਿਹੜਾ ਉਹ ਪੇਸ਼ ਕੀਤਾ, ਦੱਸਿਆ ਕਿ ਅਧਿਆਪਕਾਂ ਦੀ ਕੀ ਮੰਗ ਜਾਂ ਕੀ ਉਹਨਾਂ ਨਾਲ ਜਿਹੜੀ ਕਮੀ ਪੇਸ਼ੀ ਆ ਰਹੀ ਹੈ। ਸੋ ਕਿਰਪਾ ਕਰਕੇ ਉਕਤ ਵਿਸ਼ੇ ਵੱਲ ਧਿਆਨ ਦਿੰਦੇ ਹੋਏ ਸਾਰੇ ਜ਼ਿਲ੍ਹਿਆਂ ਦੇ ਡੀਡੀਓਜ਼ ਨੂੰ ਇਸ ਸੰਬੰਧੀ ਪੱਤਰ ਜਾਰੀ ਕੀਤਾ ਜਾਵੇ ਤਾਂ ਕਿ ਅਧਿਆਪਕਾਂ ਨੂੰ ਇਸ ਸੰਬੰਧੀ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਤੋਂ ਬਚਾਇਆ ਜਾ ਸਕੇ। ਕਿਉਂਕਿ ਦੇਖੋ, ਅਧਿਆਪਕਾਂ ਦਾ ਇੰਕਰੀਮੈਂਟ ਜਿਹੜਾ ਉਹ ਸਾਲ ਹੋ ਚੁੱਕਿਆ। ਇੰਕਰੀਮੈਂਟ ਜੇ ਇੱਕ ਇੰਕਰੀਮੈਂਟ ਘੱਟ ਲੱਗ ਗਿਆ ਤਾਂ ਦੋਸਤੋ ਇੱਕ ਇੰਕਰੀਮੈਂਟ ਦੇ ਤੁਸੀਂ ਦੇਖ ਲਓ ਜੇ 1100-1200 ਰੁਪਏ ਤੋਂ ਲੈ ਕੇ 1500 ਰੁਪਏ ਤੱਕ ਦਾ ਇੱਕ ਇੰਕਰੀਮੈਂਟ ਬਣਦਾ। ਅਤੇ ਇੱਕ ਇੰਕਰੀਮੈਂਟ ਜੇਕਰ ਤੁਸੀਂ ਤਾਂ ਤੁਹਾਡੀ ਤਨਖਾਹ ਦੇਖੋ 35,400 ਹੈ, ਸੋ 35,400 ਦੇ ਉੱਪਰ ਜਿੰਨੇ ਤੁਹਾਡੇ DA, TA, HRA allowance ਲੱਗਦੇ ਆ, ਉਹ ਸਾਰੇ ਤੁਹਾਡੀ ਬੇਸਿਕ ਦੇ ਉੱਪਰ ਲੱਗਦੇ ਆ। ਸੋ ਜੇਕਰ ਤੁਹਾਡੀ ਬੇਸਿਕ 35,400 ਹੋਈ, ਠੀਕ ਹੈ ਜੀ, ਤਾਂ ਉਸ ਤੋਂ ਬਾਅਦ ਮਤਲਬ ਉਹਨਾਂ ਦਾ ਤਕਰੀਬਨ 10,000 ਦਾ ਫਰਕ ਦੇ ਨੇੜੇ ਤੇੜੇ, ਸੋਰੀ ਆਪਾਂ 10,000 ਕਹਿ ਸਕਦੇ ਹਾਂ, ਮਾਫੀ ਚਾਹੂੰਗਾ, ਤਾਂ ਘੱਟੋ ਘੱਟ ਦੇਖ ਲਓ ਉਹਨਾਂ ਦਾ ਕਾਫੀ ਜ਼ਿਆਦਾ ਜਿਹੜੀ ਗਿਣਤੀ ਦੇ ਵਿੱਚ ਉਹਨਾਂ ਦੀ ਤਨਖਾਹ ਦਾ ਫਰਕ ਪਊਗਾ। ਪਰ ਜੇਕਰ ਉਹੀ ਇੰਕਰੀਮੈਂਟ ਤੁਹਾਡੀ ਤਨਖਾਹ ਦੇ ਉੱਪਰ ਲੱਗਿਆ ਹੋਇਆ, ਠੀਕ ਹੈ ਜੀ, 1100-1200 ਰੁਪਏ ਜਿੰਨਾ ਵੀ ਬਣਦਾ, ਅਤੇ ਫਿਰ ਤੁਹਾਡੀ ਜਿਹੜੀ ਬੇਸਿਕ ਹੋਊਗੀ ਉਹ 3600 ਤੋਂ ਪਲੱਸ ਹੋਊਗੀ। ਤਾਂ ਦੇਖੋ 1000-1200 ਰੁਪਇਆ ਬੇਸਿਕ ਦੇ ਵਿੱਚ ਹੀ ਫਰਕ ਪੈ ਗਿਆ, ਅਤੇ ਜਿੰਨੇ ਤੁਹਾਡੇ ਭੱਤੇ ਲੱਗਣਗੇ ਉਹ ਬੇਸਿਕ 'ਤੇ ਦੋਸਤੋ ਲੱਗਣਗੇ, ਠੀਕ ਹੈ। ਸੋ ਇਹ ਇਸ ਸੰਬੰਧੀ ਆਪਾਂ ਵੀਡੀਓ ਜਲਦ ਹੀ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਕਿ ਕਿੰਨੀ ਤੁਹਾਡੀ ਬੇਸਿਕ ਹੈ, ਕਿੰਨਾ ਉਹ 'ਤੇ HRA ਮਿਲਦਾ, ਕਿੰਨਾ DA ਮਿਲਦਾ, ਕਿੰਨਾ ਤੁਹਾਨੂੰ GIS ਮਿਲਦਾ, ਕਿੰਨਾ CPF ਮਿਲਦਾ, ਉਹ ਸਾਰੀ ਡਿਟੇਲ ਦੇ ਵਿੱਚ ਆਪਾਂ ਵੀਡੀਓ ਤੁਹਾਡੇ ਲਈ ਜਲਦ ਹੀ ਸ਼ੇਅਰ ਕਰਨ ਜਾ ਰਹੇ ਹਾਂ। ਸੋ ਇਸ ਸੰਬੰਧੀ ਕਿਉਂਕਿ ਕਾਫੀ ਦੋਸਤਾਂ ਮਿੱਤਰਾਂ ਦੇ, ਭੈਣ ਭਰਾਵਾਂ ਦੇ ਮੈਸੇਜ ਆਏ ਸੀ ਕਿ ਸਰ ਸਾਨੂੰ ਇਸ ਸੰਬੰਧੀ ਥੋੜ੍ਹੀ ਜਾਣਕਾਰੀ ਦਿਓ ਕਿ ਜਿਹੜੇ ਇਸ ਤਰ੍ਹਾਂ ਆਪਣੀ ਤਨਖਾਹ ਬਣਦੀ ਹੈ ਉਹ ਕਿਸ ਤਰ੍ਹਾਂ ਬਣਦੀ ਹੈ, ਉਹਦਾ 42% ਕਿਸ ਤਰ੍ਹਾਂ ਹੁੰਦਾ ਜਾਂ 4%, 8% DA, HRA, ਉਹ ਸਾਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇੱਕ ਵਾਰ ਤੋਂ ਫਿਰ ਮੈਂ ਉਹਨਾਂ ਸਾਰੇ ਹੀ ਯੂਨੀਅਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਇੰਨਾ ਵੱਧ ਚੜ੍ਹ ਕੇ ਜਿਹੜਾ ਆਪਣਾ ਹਿੱਸਾ ਲੈ ਰਹੇ ਆ, ਸੋ ਅਧਿਆਪਕਾਂ ਦੇ ਹੱਕਾਂ ਲਈ ਲੜ ਰਹੇ ਆ। ਠੀਕ ਹੈ ਜੀ। ਸੋ ਤੁਸੀਂ ਵੀ ਅੱਗੇ ਆਓ, ਅਧਿਆਪਕਾਂ ਯੂਨੀਅਨ ਦਾ ਸਾਥ ਦਿਓ, ਤਾਂ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਸੋ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ, ਉਹਦੇ ਲਈ ਮਾਫੀ ਚਾਹੁੰਦੇ ਹਾਂ, ਪਰ ਤੁਹਾਨੂੰ ਇੱਕ ਵਿਸ਼ਵਾਸ ਜ਼ਰੂਰ ਦਿਵਾਉਂਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਬਹੁਤ ਕੁਝ ਚੰਗਾ ਦੇਖਣ ਨੂੰ ਮਿਲੂਗਾ 3704 ਅਧਿਆਪਕਾਂ ਦੇ ਸੰਬੰਧ ਦੇ ਵਿੱਚ, ਕਿਉਂਕਿ ਇੱਕ ਤਾਂ ਤੁਹਾਡਾ PAY SCALE ਦਾ, ਸੋ ਦੂਸਰਾ ਤੁਹਾਡਾ ਜਿਹੜਾ ਇੰਕਰੀਮੈਂਟ ਦਾ ਇਹ ਮਸਲਾ ਉਹ ਜਲਦੀ ਹੀ ਹੱਲ ਹੋਣ ਜਾ ਰਿਹਾ। ਸੋ ਇੱਕ ਵਾਰ ਫਿਰ ਯੂਨੀਅਨ ਦਾ ਸਾਥ ਦਿਓ ਅਤੇ ਯੂਨੀਅਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਮੇਂ-ਸਮੇਂ 'ਤੇ ਸਰਕਾਰਾਂ ਨਾਲ ਮੱਥਾ ਲਾ ਕੇ ਤੁਹਾਡੇ ਹੱਕਾਂ ਦੀ ਰਾਖੀ ਕਰ ਰਹੇ ਆ, ਤੁਹਾਡੇ ਲਈ ਲੜ ਰਹੇ ਆ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।